ਤਸਵੀਰਾਂ ਦੇਖੋ ਤੁਸੀਂ, ਏਅਰਪੋਰਟ ਦੇ ਉੱਪਰ ਪੂਰਾ ਮਾਹੌਲ ਜਿਹੜਾ ਬਣਿਆ ਹੋਇਆ ਹੈਗਾ। ਲੋਕ ਇੱਥੇ ਜਿਹੜਾ ਆ ਰਹੇ ਨੇ, ਜਾ ਰਹੇ ਨੇ, ਕਿਉਂਕਿ ਹਰੇਕ ਦੇ ਸਾਕ ਸੰਬੰਧੀ ਜਿਹੜੇ ਬਾਹਰ ਇਲੀਗਲ ਤੌਰ ਤੇ ਗਏ ਹੋਏ ਸੀ, ਉਹ ਜਿਹੜੇ ਆ ਨਾਲ ਦੀ ਨਾਲ ਜਦੋਂ ਉਹਨਾਂ ਦੀ ਡਿਪੋਰਟੇਸ਼ਨ ਬਾਰੇ ਪਤਾ ਲੱਗਿਆ ਤਾਂ ਉਹ ਵੀ ਪਹੁੰਚਣੇ ਸ਼ੁਰੂ ਹੋ ਗਏ। 10 ਵਜੇ ਦੇ ਕਰੀਬ ਇੱਥੇ ਲੈਂਡਿੰਗ ਹੋਏਗੀ, ਪਰ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਸਖਤ ਪ੍ਰਬੰਧ ਇੱਥੇ ਕੀਤੇ ਹੋਏ ਨੇ ਪੁਲਿਸ ਨੇ। ਲਗਾਤਾਰ ਤਿੰਨ ਫਲਾਈਟਾਂ ਜਿਹੜੀਆਂ ਵੱਡੀਆਂ ਫਲਾਈਟਾਂ ਨੇ, ਕਿਉਂਕਿ ਯੂਕੇ ਤੋਂ, ਇੰਗਲੈਂਡ ਤੋਂ ਫਲਾਈਟਾਂ ਚੱਲਦੀਆਂ, ਲੰਡਨ ਤੋਂ, ਬਰਮਿੰਘਮ ਤੋਂ, ਉਹ ਫਲਾਈਟਾਂ ਜਿਹੜੀਆਂ ਆਉਣਗੀਆਂ। ਉਸ ਤੋਂ ਬਾਅਦ ਮਿਲਟਰੀ ਦਾ ਜਹਾਜ਼ ਜਿਹੜਾ ਇੱਥੇ ਤਕਰੀਬਨ ਰਾਤ ਦੇ 10 ਵਜੇ ਦੇ ਕਰੀਬ ਪਹੁੰਚ ਜਾਏਗਾ ਔਰ ਭਗਵੰਤ ਮਾਨ ਅੱਜ ਰਿਸੀਵ ਕਰਨਗੇ ਜਿਹੜੇ ਆਏ ਨੇ। 67 ਜਾਣੇ ਪੰਜਾਬੀ ਨੇ ਇਸ ਵਾਰ, ਸਭ ਤੋਂ ਜ਼ਿਆਦਾ ਪੰਜਾਬੀਆਂ ਦੀ ਗਿਣਤੀ ਇਸ ਵਾਰ ਹੈਗੀ ਆ। ਤਾਂ ਅਮਰੀਕਾ ਤੋਂ ਅੱਜ ਇੱਕ ਹੋਰ ਜਹਾਜ਼ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਲੈਂਡ ਹੋਏਗਾ। ਰਾਜਸਾਂਸੀ ਏਅਰਪੋਰਟ ਤੇ ਖੜੇ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਇੱਕ ਹੋਰ ਭਾਰਤੀਆਂ ਦੇ ਨਾਲ ਭਰਿਆ ਹੋਇਆ ਜਹਾਜ਼ ਲੈਂਡ ਹੋਣ ਜਾ ਰਿਹਾ, ਉਹ ਵੀ ਕਿਹਾ ਜਾ ਰਿਹਾ ਕਿ ਮਿਲਟਰੀ ਦਾ ਜਹਾਜ਼ ਹੈ। ਔਰ ਤੁਹਾਨੂੰ ਦੱਸ ਦਈਏ ਕਿ ਅੱਜ ਠੀਕ ਕਿਹਾ ਜਾ ਰਿਹਾ ਕਿ ਰਾਤ ਨੂੰ 10 ਵਜੇ ਦੇ ਕਰੀਬ ਇੱਥੇ ਲੈਂਡਿੰਗ ਹੋਏਗੀ, ਪਰ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਸਖਤ ਪ੍ਰਬੰਧ ਇੱਥੇ ਕੀਤੇ ਹੋਏ ਨੇ ਪੁਲਿਸ ਨੇ, ਕਿਉਂਕਿ ਪਿਛਲੀ ਵਾਰ ਜਦੋਂ ਇੱਥੇ ਜਹਾਜ਼ ਲੈਂਡ ਹੋਇਆ ਤਾਂ ਉਸ ਦੇ ਵਿੱਚ ਜਿਹੜੇ ਕਿਹਾ ਜਾ ਰਿਹਾ ਸੀ ਕਿ 200 ਤੋਂ ਕਰੀਬ ਜਿਹੜੇ ਯਾਤਰੀ ਨੇ ਜਿਹੜੇ ਆਉਣਗੇ, ਜਿਹਨਾਂ ਨੂੰ ਡਿਪੋਰਟ ਕੀਤਾ, ਪਰ 105 ਆਏ। ਤੇ ਉਸ ਤੋਂ ਬਾਅਦ ਤਸਵੀਰਾਂ ਮੈਂ ਕਹੂੰਗਾ ਕਿ ਪਿੱਛੇ ਦੇਖ ਸਕਦੇ ਹੋ ਤੁਸੀਂ, ਅੱਜ 114 ਭਾਰਤੀਆਂ ਦੇ ਨਾਲ ਭਰਿਆ ਹੋਰ ਜਹਾਜ਼ ਆ ਰਿਹਾ, ਜਿਹਦੇ ਵਿੱਚ ਇਸ ਵਾਰ ਪੰਜਾਬੀਆਂ ਦੀ ਗਿਣਤੀ ਖੈਰ ਜ਼ਿਆਦਾ ਹੈ ਇਸ ਵਾਰ, ਕਿਉਂਕਿ ਪਿਛਲੀ ਵਾਰ ਜੇ ਗੱਲ ਕਰੀਏ ਤਾਂ ਪਿਛਲੀ ਵਾਰ ਪੰਜਾਬੀਆਂ ਦੀ ਗਿਣਤੀ 30 ਸੀ, 33 33 ਜਿਹੜੇ ਹਰਿਆਣਾ ਤੇ ਗੁਜਰਾਤ ਦੇ ਸੀ। ਤਾਂ ਤਸਵੀਰਾਂ ਦੇਖੋ ਤੁਸੀਂ, ਏਅਰਪੋਰਟ ਦੇ ਉੱਪਰ ਪੂਰਾ ਮਾਹੌਲ ਜਿਹੜਾ ਬਣਿਆ ਹੋਇਆ ਹੈਗਾ। ਲੋਕ ਇੱਥੇ ਜਿਹੜਾ ਆ ਰਹੇ ਨੇ, ਜਾ ਰਹੇ ਨੇ, ਕਿਉਂਕਿ ਹਰੇਕ ਦੇ ਸਾਕ ਸੰਬੰਧੀ ਜਿਹੜੇ ਬਾਹਰ ਇਲੀਗਲ ਤੌਰ ਤੇ ਗਏ ਹੋਏ ਸੀ, ਉਹ ਜਿਹੜੇ ਆ ਨਾਲ ਦੀ ਨਾਲ ਜਦੋਂ ਉਹਨਾਂ ਦੀ ਡਿਪੋਰਟੇਸ਼ਨ ਬਾਰੇ ਪਤਾ ਲੱਗਿਆ ਤਾਂ ਉਹ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ, ਉਹਨਾਂ ਦੇ ਸਾਕ ਸੰਬੰਧੀ ਵੀ, ਕਿਉਂਕਿ ਉਹਨਾਂ ਨੂੰ ਲੈ ਕੇ ਜਾਣਾ ਹੈਗਾ। ਪਰ ਪਿਛਲੀ ਵਾਰ ਜੇ ਗੱਲ ਕਰੀਏ ਤਾਂ ਪਿਛਲੀ ਵਾਰ ਜਿਹੜਾ ਹੈ ਪੁਲਿਸ ਨੇ ਸਾਰਾ ਪ੍ਰਬੰਧ ਕੀਤਾ ਸੀ, ਪੁਲਿਸ ਦੇ ਵੱਲੋਂ ਕੀਤਾ ਗਿਆ ਸੀ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ 119 ਭਾਰਤੀਆਂ ਨੂੰ ਲੈ ਕੇ ਇੱਕ ਹੋਰ ਅਮਰੀਕਾ ਦੀ ਆਰਮੀ ਦਾ ਜਹਾਜ਼ ਪਹੁੰਚੇਗਾ, ਮਿਲਟਰੀ ਜਹਾਜ਼ ਜਿਹੜਾ ਪਹੁੰਚੇਗਾ। ਤੁਹਾਨੂੰ ਦੱਸ ਦਈਏ ਕਿ 119 ਭਾਰਤੀਆਂ ਨੂੰ ਲੈ ਕੇ, ਜਿਹਦੇ ਵਿੱਚ ਅੰਮ੍ਰਿਤਸਰ ਦੇ 6 ਨੇ, ਹੁਸ਼ਿਆਰਪੁਰ ਦੇ 10 ਨੇ, ਪਟਿਆਲਾ ਦੇ 7, ਕਪੂਰਥਲਾ ਦੇ 10, ਗੁਰਦਾਸਪੁਰ ਦੇ 11, ਜਲੰਧਰ ਦੇ 5, ਫਿਰੋਜ਼ਪੁਰ ਦੇ 4, ਸੰਗਰੂਰ, ਤਰਨਤਾਰਨ ਤੇ ਮੋਹਾਲੀ ਦੇ ਤਿੰਨ ਤਿੰਨ ਜਾਣੇ ਨੇ। ਤੇ ਇਹਨਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਰੋਪੜ, ਮੋਗਾ, ਫਤਿਹਗੜ੍ਹ ਸਾਹਿਬ, ਫਰੀਦਕੋਟ ਤੇ ਲੁਧਿਆਣਾ, ਇਹਨਾਂ ਦੇ ਇੱਕ ਇੱਕ ਜਾਣਾ ਹੈ। ਤੇ ਦੂਜੇ ਪਾਸੇ ਹਰਿਆਣਾ ਦੇ 33, ਗੁਜਰਾਤ ਦੇ 8, ਉੱਤਰ ਪ੍ਰਦੇਸ਼ ਦੇ 3, ਮਹਾਰਾਸ਼ਟਰ ਦੇ 2, ਗੋਆ ਦੇ 2, ਰਾਜਸਥਾਨ ਦੇ 2, ਹਿਮਾਚਲ ਪ੍ਰਦੇਸ਼ ਦਾ 1 ਤੇ ਜੰਮੂ ਕਸ਼ਮੀਰ ਦਾ 1 ਜਾਣਾ। ਤੇ ਰਾਤ ਦੇ ਕਰੀਬ ਜਿਹੜਾ ਰਾਤ ਦੇ ਵੇਲੇ ਜਿਹੜਾ ਇਹ ਜਹਾਜ਼ ਪਹੁੰਚੇਗਾ। ਪਰ ਤਸਵੀਰਾਂ ਤੁਸੀਂ ਰਾਜਸਾਂਸੀ ਏਅਰਪੋਰਟ ਤੋਂ ਦੇਖ ਰਹੇ ਹੋ। ਹਾਲਾਂਕਿ ਕੱਲ ਸੀਐਮ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਨਾਰਾਜ਼ਗੀ ਜਤਾਈ ਗਈ ਕਿ ਆਖਰਕਾਰ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਨੂੰ ਡਿਪੋਰਟੇਸ਼ਨ ਸੈਂਟਰ ਕਿਉਂ ਬਣਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਪਹਿਲੇ ਜਹਾਜ਼ ਦੇ ਵਿੱਚ ਜੇ ਗੱਲ ਕਰੀਏ ਤਾਂ ਸੰਖਿਆ ਗੁਜਰਾਤੀਆਂ ਦੀ ਜ਼ਿਆਦਾ ਸੀ, ਹਰਿਆਣਵੀਆਂ ਦੀ ਜ਼ਿਆਦਾ ਸੀ, ਤਾਂ ਫਿਰ ਤੁਸੀਂ ਅੰਬਾਲਾ ਜਾਂ ਅਹਿਮਦਾਬਾਦ ਦੇ ਏਅਰਪੋਰਟ ਦੇ ਉੱਪਰ ਕਿਉਂ ਨਹੀਂ ਉਤਾਰਿਆ? ਔਰ ਜੇ ਗੱਲ ਕਰੀਏ ਇਸ ਵਾਰ ਜਿਹੜਾ ਹੈਗਾ ਇਹ ਪੰਜਾਬੀਆਂ ਦੀ ਗਿਣਤੀ ਜੇ ਜ਼ਿਆਦਾ ਹੈ, ਪਰ ਪਹਿਲਾਂ ਤਾਂ ਪੰਜਾਬੀਆਂ ਦੀ ਗਿਣਤੀ ਘੱਟ ਸੀ ਉਸ ਸਮੇਂ ਵੀ, ਲੇਕਿਨ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਉਤਾਰਿਆ ਗਿਆ ਉਹ ਜਹਾਜ਼, ਹਾਲਾਂਕਿ C-17 ਜਹਾਜ਼ ਸੀ। ਤਾਂ ਤਸਵੀਰਾਂ ਤੁਸੀਂ ਦੇਖੋ, ਇਸ ਤੋਂ ਪਹਿਲਾਂ ਜਿਹੜਾ ਇੱਕ ਦੋ ਫਲਾਈਟਾਂ ਹੋਰ ਆਉਣੀਆਂ ਨੇ। ਲਗਾਤਾਰ ਤਿੰਨ ਫਲਾਈਟਾਂ ਜਿਹੜੀਆਂ ਵੱਡੀਆਂ ਫਲਾਈਟਾਂ ਨੇ, ਕਿਉਂਕਿ ਯੂਕੇ ਤੋਂ, ਇੰਗਲੈਂਡ ਤੋਂ ਫਲਾਈਟਾਂ ਚੱਲਦੀਆਂ, ਲੰਡਨ ਤੋਂ, ਬਰਮਿੰਘਮ ਤੋਂ, ਉਹ ਫਲਾਈਟਾਂ ਜਿਹੜੀਆਂ ਆਉਣਗੀਆਂ। ਉਸ ਤੋਂ ਬਾਅਦ ਮਿਲਟਰੀ ਦਾ ਜਹਾਜ਼ ਜਿਹੜਾ ਇੱਥੇ ਤਕਰੀਬਨ ਰਾਤ ਦੇ 10 ਵਜੇ ਦੇ ਕਰੀਬ ਪਹੁੰਚ ਜਾਏਗਾ ਔਰ ਭਗਵੰਤ ਮਾਨ ਅੱਜ ਰਿਸੀਵ ਕਰਨਗੇ ਜਿਹੜੇ ਆਏ ਨੇ। 67 ਜਾਣੇ ਪੰਜਾਬੀ ਨੇ ਇਸ ਵਾਰ, ਸਭ ਤੋਂ ਜ਼ਿਆਦਾ ਪੰਜਾਬੀਆਂ ਦੀ ਗਿਣਤੀ ਇਸ ਵਾਰ ਹੈਗੀ ਆ। ਹਾਲਾਂਕਿ ਪਿਛਲੀ ਵਾਰ ਗੁਜਰਾਤੀਆਂ ਦੀ ਸੀ। ਨਾਲ ਨਾਲ ਸਾਨੂੰ ਇਹ ਵੀ ਗੱਲਾਂ ਯਾਦ ਰੱਖਣੀਆਂ ਚਾਹੀਦੀਆਂ, ਇਹ ਨਹੀਂ ਹੈ ਕਿ ਉੱਥੇ ਜ਼ਿਆਦਾ ਕੋਈ ਪੰਜਾਬੀ ਜ਼ਿਆਦਾ ਗਏ ਹੋਏ ਨੇ, ਗੁਜਰਾਤੀ ਬਹੁਤ ਵੱਡੇ ਪੱਧਰ ਦੇ ਉੱਪਰ ਅਮਰੀਕਾ ਦੇ ਵਿੱਚ ਗਏ ਹੋਏ ਨੇ। ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਗੁਜਰਾਤੀ ਨੇ ਤੇ ਦੂਜੇ ਪਾਸੇ ਸਾਊਥ ਦੀ ਗਿਣਤੀ ਬਹੁਤ ਜ਼ਿਆਦਾ, ਹਰਿਆਣਾ ਤਾਂ ਜਿਹੜਾ ਬਹੁਤ ਜ਼ਿਆਦਾ ਜਾ ਰਿਹਾ ਹੈਗਾ। ਤਾਂ ਤੁਸੀਂ ਦੇਖੋ ਖਚਾ ਖੱਚ ਜਿਹੜਾ ਇੱਥੇ ਭਰਿਆ ਹੋਇਆ ਏਅਰਪੋਰਟ ਔਰ ਲੋਕ ਲਗਾਤਾਰ ਪਹੁੰਚਣੇ ਇੱਥੇ ਸ਼ੁਰੂ ਹੋ ਗਿਆ। ਸਿੱਧੀਆਂ ਤਸਵੀਰਾਂ ਮੈਂ ਕਹੂੰਗਾ ਕਿ ਬਲਜਿੰਦਰ, ਬਿਲਕੁਲ ਏਅਰਪੋਰਟ ਦਾ ਇੱਥੇ ਡਿਪਾਰਚਰ ਔਰ ਅਰਾਈਵਲ ਹੈ, ਉੱਥੋਂ ਜਿਹੜਾ ਜ਼ੂਮ ਕਰਕੇ ਦਿਖਾਇਆ ਜਾਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਜਿਹੜੇ ਇੱਥੇ ਆਉਣੇ ਸ਼ੁਰੂ ਹੋ ਗਏ ਨੇ ਔਰ ਕੁਝ ਹੀ ਜਿਹੜਾ ਘੰਟਿਆਂ ਦੇ ਵਿੱਚ ਫਲਾਈਟ ਦੇ ਬਾਰੇ ਨਵੀਂ ਅਪਡੇਟ ਜਿਹੜੀ ਆਏਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਸ਼੍ਰੀ ਅੰਮ੍ਰਿਤਸਰ ਸਾਹਿਬ।